ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ Ghazni. Ghazni ਤਕਰੀਬਨ ਕਾਬਲ ਤੋਂ ਡੇਢ ਸੌ ਕਿਲੋਮੀਟਰ ਦੀ ਦੂਰੀ ਤੇ ਹੈ ਤੇ ਇੱਥੇ ਜਿਹੜਾ ਆਪਾਂ ਦੇਖਣ ਪਹੁੰਚੇ ਹਾਂ ਮੁਹੰਮਦ ਗਜ਼ਨਵੀ ਦਾ ਜਿਹੜਾ ਕਿਲ੍ਹਾ ਸੀਗਾ। ਕਹਿੰਦੇ ਮੁਹੰਮਦ ਗਜ਼ਨਵੀ ਨੇ ਭਾਰਤ ਤੇ ਲਗਭਗ ਸਤਾਰਾਂ ਹਮਲੇ ਕੀਤੇ ਤੇ ਹਮਲਿਆਂ ਦੇ ਵਿੱਚ ਬਹੁਤ ਸਮਾਨ ਲੁੱਟਿਆ ਤੇ ਸੋਮਨਾਥ ਦੇ ਮੰਦਿਰ ਦੇ ਦਰਵਾਜ਼ੇ ਵੀ ਕਹਿੰਦੇ ਲੁੱਟ ਕੇ Ghazni ਇੱਧਰ ਨੂੰ ਲੈ ਕੇ ਆਇਆ। ਅਸੀਂ ਖੜ੍ਹੇ ਹਾਂ ਅੱਜ Afghanistan ਦੇ ਸ਼ਹਿਰ Ghazni 'ਚ ਤੇ ਤੁਹਾਨੂੰ ਅੱਗੇ ਦਿਖਾਉਣੇ ਆ Ghazni ਦਾ ਕਿਲ੍ਹਾ। ਲਓ ਜੀ, ਆਪਾਂ ਗੱਡੀ ਰਾਹੀਂ ਮੁਹੰਮਦ Ghazni ਦੇ ਜਿਹੜੇ ਕਿਲ੍ਹਾ ਹੈ ਉਹਦੇ ਬਿਲਕੁਲ ਨੇੜੇ ਪਹੁੰਚ ਚੁੱਕੇ ਹਾਂ। ਅੱਗੇ ਅੱਗੇ ਤੁਹਾਨੂੰ ਦਿਖਾਵਾਂਗੇ, ਇਹ ਰਸਤਾ ਸ਼ਾਇਦ ਉੱਪਰ ਨੂੰ ਜਾਂਦਾ। ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਦਾ ਇੱਥੇ ਕਿਲ੍ਹੇ ਦਾ ਹੁਣ ਰੱਖ ਰਖਾਵ ਹੈ। ਜਿਨ੍ਹਾਂ ਨੇ ਲੁੱਟਾਂ ਖੋਹਾਂ ਕੀਤੀਆਂ ਦੁਨੀਆ 'ਤੇ ਤੇ ਆਪਣੇ ਖਜ਼ਾਨੇ ਭਰੇ, ਉਹਨਾਂ ਦੇ ਹੁਣ ਕੀ ਹਾਲ ਨੇ। ਇਹ ਲੋਕਲ ਬਾਈ ਇੱਥੋਂ ਸਾਡੇ ਨਾਲ ਸਾਨੂੰ ਘੁਮਾ ਰਿਹਾ ਤੇ ਇੱਥੇ ਭਾਸ਼ਾ ਦੀ ਬਹੁਤ ਦਿੱਕਤ ਹੈ ਇਹਨਾਂ ਨੂੰ, ਜਾਂ ਤਾਂ ਇੱਥੋਂ ਦੀ ਜਿਹੜੀ ਲੋਕਲ ਬੋਲੀ ਆ ਉਹ ਆਉਂਦੀ ਹੈ ਜਾਂ ਫਾਰਸੀ ਆਉਂਦੀ ਹੈ। ਫਾਰਸੀ ਸਾਨੂੰ ਨਹੀਂ ਆਉਂਦੀ ਹੈਗੀ। ਮੈਨੂੰ ਐਂ ਲੱਗਦਾ ਵੀ ਤੁਸੀਂ ਸੌ ਦੋ ਸੌ ਸ਼ਬਦ ਤਾਂ ਨਾ ਫਾਰਸੀ ਦੇ ਜ਼ਰੂਰ ਸਿੱਖ ਕੇ ਆਓ ਜੇ ਤੁਸੀਂ Afghanistan ਘੁੰਮਣਾ ਚਾਹੁੰਦੇ ਹੋ, ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਣੀ। ਹੁਣ ਆਪਾਂ ਚੱਲਾਂਗੇ ਉੱਪਰ। ਉੱਪਰ ਜਾਣ ਦਾ ਜਿਹੜਾ ਰਸਤਾ ਹੈ ਇਹ ਹੈ, ਕੁਛ ਕੁ ਪੌੜੀਆਂ ਜਿਹੀਆਂ ਬਚੀਆਂ ਨੇ ਤੇ ਬਾਕੀ ਤਾਂ ਕੱਚਾ ਹੀ ਹੈ।
ਇਸ ਕਿਲ੍ਹੇ ਦੇ ਬਾਹਰ ਜਿਹੜਾ ਤੁਸੀਂ ਦੇਖ ਰਹੇ ਹੋ, ਇੱਥੇ ਔਰਤਾਂ ਨੂੰ ਕਹਿੰਦੇ ਇੰਡੀਆ 'ਚੋਂ ਲੁੱਟ ਕੇ ਲਿਆ ਕੇ ਟਕੇ ਟਕੇ ਲਈ ਵੇਚਿਆ ਜਾਂਦਾ ਸੀ। ਕਦੇ ਉਹ ਵੀ ਸਮਾਂ ਸੀ। ਹੁਣ ਵੀ ਦੇਖ ਸਕਦੇ ਹੋ ਤੁਸੀਂ ਕੀ ਹਾਲਾਤ ਨੇ ਹਨਾ ਇੱਥੇ ਤੇ ਕਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ।
ਦੇਖੋ ਜੀ, ਪੁਰਾਣੇ ਜਿਹੜੇ ਘਰ ਸੀ, ਪੁਰਾਣੇ ਕਮਰੇ ਸੀ, ਕੁਛ ਇਸ ਤਰ੍ਹਾਂ ਦੇ ਹੁੰਦੇ ਸੀ। ਇਹ ਮੈਨੂੰ ਐਂ ਲੱਗਦਾ ਵੀ ਲਗਭਗ ਤਿੰਨ ਤਿੰਨ ਫੁੱਟ ਚੌੜੀਆਂ ਕੰਧਾਂ ਹੋਣਗੀਆਂ, ਜਿਨ੍ਹਾਂ ਦੀਆਂ ਛੱਤਾਂ ਢਹਿ ਚੁੱਕੀਆਂ ਨੇ ਤੇ ਕੰਧਾਂ ਹੀ ਖੜੀਆਂ ਨੇ ਇਕੱਲੀਆਂ। ਇਹ ਕੱਚੇ ਘਰ ਸਮੇਂ ਦੀ ਗਵਾਹੀ ਭਰਦੇ ਨੇ ਵੀ ਇੱਥੇ ਕਦੇ Ghazni ਦਾ ਰਾਜ ਹੁੰਦਾ ਸੀਗਾ। ਤੇ ਅੱਗੇ ਵੀ ਚੱਲਾਂਗੇ ਆਪਾਂ। ਹੁਣ ਇਹਨਾਂ ਦੇ ਵਿੱਚ ਦੇਖੋ ਡੰਗਰ ਪਸ਼ੂ ਚੱਲ ਰਹੇ ਨੇ। ਜਿਹੜੇ ਕਿਲ੍ਹੇ ਸੀ ਉਹ ਵੀਰਾਨ ਹੋ ਗਏ ਤੇ ਇੱਥੇ ਜਿਹੜੀਆਂ ਦੇਖਣ ਵਾਲੀਆਂ ਜਗ੍ਹਾ ਨੇ ਉਹਨਾਂ ਚੋਂ ਮੇਨ ਹੈ ਇਹ ਅਟਰੈਕਸ਼ਨ Ghazni ਦਾ ਕਿਲ੍ਹਾ। ਤੇ ਉੱਪਰ ਜਾ ਕੇ ਤੁਹਾਨੂੰ ਦਿਖਾਉਣਾ ਆਪਾਂ ਵੀ Ghazni ਦਾ ਜਿਹੜਾ ਕਿਲ੍ਹਾ ਸੀ ਉੱਥੋਂ ਕਿਹੋ ਜਿਹਾ ਵਿਊ ਆਉਂਦਾ। ਇਹ ਦੇਖੋ ਜੀ, ਡੰਗਰ ਪਸ਼ੂ ਚੱਲ ਰਹੇ ਨੇ ਹੁਣ ਇੱਥੇ ਇਹਨਾਂ ਮਹਿਲਾਂ ਦੇ ਵਿੱਚ ਜਿਹੜੇ ਕਦੇ ਲੁੱਟ ਦੇ ਸਮਾਨ ਨਾਲ ਵਸਾਏ ਗਏ ਸੀ। ਲੁੱਟਾਂ ਖੋਹਾਂ ਕਰਨ ਵਾਲੇ Ghazni ਨੇ ਐਡੇ ਐਡੇ ਮਹਿਲ ਉਸਾਰੇ, ਪਰ ਮਹਿਲ ਹੁਣ ਢਹਿ ਢੇਰੀ ਨੇ ਇੱਥੇ। ਇਹ ਹੈ Ghazni ਦਾ ਕਿਲ੍ਹਾ ਤੇ ਦੇਖੋ ਤੁਸੀਂ ਕੀ ਹਾਲਾਤ ਨੇ ਅੱਜ ਹਨਾ।
ਇਹੋ ਜਿਹੇ ਹਾਲਾਤ ਸੋਚਿਆ ਵੀ ਨਹੀਂ ਹੋਣਾ ਕਦੇ Ghazni ਨੇ ਸੁਪਨੇ 'ਚ ਵੀ ਮੇਰੇ ਮਹਿਲਾਂ ਦੇ, ਮੇਰੀ ਜਗ੍ਹਾ ਦੇ ਰਹਿਣ ਵਾਲੇ ਦੇ ਹੋਣਗੇ। ਅਤੇ ਇੱਥੇ ਕੋਈ ਬੰਦਾ ਵੀ ਨਹੀਂ ਦਿਖਦਾ, ਇਹ ਡੰਗਰ ਪਸ਼ੂ ਚਰ ਰਹੇ ਨੇ ਅਤੇ ਕੋਈ ਆਉਂਦਾ ਵੀ ਨਹੀਂ ਇਹਨਾਂ ਦੇ ਇੱਥੇ। ਅਤੇ ਇੱਧਰ ਸਾਰਾ ਸ਼ਹਿਰ ਵਸਿਆ, ਇੱਧਰ ਬਹੁਤ ਦੂਰ ਤੱਕ ਸ਼ਹਿਰ ਹੈ ਇਹ। ਅਤੇ ਇਹ ਜਗ੍ਹਾ ਵੀ ਦੇਖੋ ਤੁਸੀਂ, ਇੱਧਰ ਵੀ ਸ਼ਹਿਰ ਪੂਰਾ ਦਿਖਾਈ ਦਿੰਦਾ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਇਹ ਕਿਲ੍ਹੇ ਦੇ ਐਨ ਸਿਖਰ 'ਤੇ। ਅਤੇ ਸਿਖਰ 'ਤੇ ਬਹੁਤ ਸਾਰੇ ਕਮਰੇ ਬਣੇ ਹੋਏ ਨੇ। ਇਹ ਇੱਧਰੋਂ ਲੈ ਕੇ ਅੱਗੇ ਤੱਕ ਤੁਹਾਨੂੰ ਦਿਖਾਵਾਂਗੇ। ਇਹ ਸਾਰੇ ਕਮਰੇ ਦੀਆਂ ਜਿਹੜੀਆਂ ਛੱਤਾਂ ਨੇ ਤਾਂ ਗਾਇਬ ਨੇ ਅਤੇ ਕੰਧਾਂ ਹੀ ਖੜ੍ਹੀਆਂ ਨੇ। ਕੰਧਾਂ ਦੇਖੋ ਤੁਸੀਂ ਵੀ ਤਿੰਨ ਤਿੰਨ ਫੁੱਟ ਚੌੜੀਆਂ ਕੰਧਾਂ ਨੇ। ਇਸ ਤਰ੍ਹਾਂ ਦੀਆਂ ਕੰਧਾਂ ਸ਼ਾਇਦ ਆਪਣੇ ਕਿਸੇ ਜਗ੍ਹਾ ਰਹੀਆਂ ਹੋਣ ਹੁਣ। ਇਹਨਾਂ ਦਾ ਸਾਈਜ਼ ਦੇਖੋ ਕੰਧ ਦਾ, ਇੱਕ, ਦੋ, ਤਿੰਨ, ਸਾਢੇ ਤਿੰਨ ਗਿੱਠਾਂ ਤਕਰੀਬਨ ਸਾਈਜ਼ ਹੈ ਅਤੇ ਤਿੰਨ ਫੁੱਟ ਤੋਂ ਵੱਧ ਕੰਧ ਹੈ ਇਹ। ਕੁਛ ਇੱਟਾਂ ਵਿੱਚ ਇਹਦੇ ਪੱਕੀਆਂ ਵੀ ਲਾਈਆਂ ਗਈਆਂ ਨੇ, ਬਾਕੀ ਤਾਂ ਸਾਰਾ ਕੱਚੀ ਇੱਟਾਂ ਦਾ। ਅਤੇ ਐਡੇ ਐਡੇ ਕਮਰੇ ਹੁੰਦੇ ਸੀ, ਲਗਭਗ ਇਹ ਦਸ ਬਾਏ ਬਾਰਾਂ ਫੁੱਟ ਦਾ ਕਮਰਾ ਹੋਣਾ। ਅਤੇ ਇਸ ਤਰ੍ਹਾਂ ਦੇ ਬਹੁਤ ਕਮਰੇ ਨੇ, ਵਿੱਚ ਵਿੱਚ ਦੀ ਰਸਤਾ ਜਾਂਦਾ ਇਹਨਾਂ ਦੇ। ਇਹ ਸਾਰਾ ਰਸਤਾ ਹੈ, ਗੈਲਰੀ ਛੱਡੀ ਹੋਈ ਹੈ ਲਗਭਗ ਛੇ ਫੁੱਟ ਦੀ। ਅਤੇ ਇੰਨੇ ਕੁ ਇਹ ਉੱਚੇ ਗੇਟ ਨੇ ਇਹਨਾਂ ਦੇ, ਬਹੁਤ ਛੋਟੇ ਛੋਟੇ ਗੇਟ ਨੇ ਯਾਰ। ਅੱਗੇ ਵੀ ਦਿਖਾਉਣਾ ਤੁਹਾਨੂੰ। ਤਕਰੀਬਨ ਹਜ਼ਾਰ ਸਾਲ ਪੁਰਾਣਾ ਇਹ ਕਿਲ੍ਹਾ ਦੱਸ ਰਹੇ ਨੇ। ਇਹ ਪੱਕੀ ਇੱਟ ਵੀ ਲੱਗੀ ਹੋਈ ਹੈ ਵਿੱਚ। ਇਹ ਦੇਖੋ, ਮੈਨੂੰ ਤਾਂ ਐਂ ਲੱਗਦਾ ਯਾਰ ਖਜ਼ਾਨਾ ਖਜ਼ੂਨਾ ਵੀ ਲੱਭ ਸਕਦਾ ਇਹਦੇ ਵਿੱਚੋਂ, ਜੇ ਮੈਟਲ ਡਿਟੈਕਟਰ ਲੈ ਕੇ ਆਈਏ। ਕੋਈ ਪਤਾ ਨਹੀਂ ਕਿੱਥੇ ਕੀ ਪਿਆ ਹੋਵੇ। ਇਹ ਵੀ ਰਸਤਾ ਆ ਗਿਆ, ਇਹ ਰਸਤਾ ਚੌੜਾ ਉਦੋਂ। ਤੇ ਹੋਰ ਅੱਗੇ ਜਾ ਕੇ ਦੇਖਦੇ ਹਾਂ ਆਪਾਂ। ਇੱਧਰ ਦੀ ਰਸਤਾ ਹੈ। ਦੋਨੇ ਸਾਈਡ ਜਿਹੜੇ ਕਮਰੇ ਨੇ ਲਗਭਗ ਬਾਰਾਂ ਬਾਏ ਦਸ, ਪੰਦਰਾਂ ਬਾਏ ਬਾਰਾਂ, ਇਹ ਸਾਈਜ਼ ਹੈ ਕਮਰਿਆਂ ਦਾ। ਤੇ ਇੱਧਰੋਂ ਪੂਰਾ Ghazni ਸ਼ਹਿਰ ਦਿਖਦਾ। Ghazni ਸ਼ਹਿਰ ਇੱਧਰ ਪੁਰਾਣਾ Ghazni ਸ਼ਹਿਰ ਹੈ ਅਤੇ ਪੁਰਾਣੇ ਘਰ ਨੇ। ਇਹ ਤਾਂ ਬਿਲਕੁਲ ਹੀ ਪੁਰਾਣਾ Ghazni ਸ਼ਹਿਰ ਹੈ। ਦੇਖੋ ਤੁਸੀਂ ਕੱਚਾ, ਹਾਲੇ ਵੀ ਕਹਿੰਦੇ ਕੱਚੇ ਘਰ ਬਹੁਤ ਜ਼ਿਆਦਾ ਨੇ Afghanistan ਦੇ ਵਿੱਚ। ਇਹ ਦੇਖੋ, ਇਹ ਪੁਰਾਣਾ Ghazni ਹੈ। ਪੁਰਾਣੇ Ghazni ਦੀਆਂ ਗਲੀਆਂ, ਘਰ ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਪੁਰਾਣਾ Ghazni ਹੈ ਅਤੇ ਪੂਰੀਆਂ ਲਿਪੀਆਂ ਹੋਈਆਂ ਕੰਧਾਂ ਨੇ। ਮੀਂਹ ਬਹੁਤ ਘੱਟ ਪੈਂਦੇ ਨੇ ਇੱਥੇ, ਤਾਂ ਕਰਕੇ ਇਹੋ ਜਿਹੇ ਘਰ ਇਹ ਹਾਲੇ ਸੁਰੱਖਿਅਤ ਨੇ ਇੱਥੇ। ਇਹ ਸਾਹਮਣੇ Afghanistan ਦਾ ਨਵਾਂ ਝੰਡਾ ਝੂਲ ਰਿਹਾ।
ਤੇ ਅੱਗੇ ਨੂੰ ਚੱਲਾਂਗੇ ਆਪਾਂ, ਅੱਗੇ ਵੀ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਦਾ ਹੈ Ghazni ਦਾ ਕਿਲ੍ਹਾ। Ghazni ਜਿਹਨੇ ਭਾਰਤ ਤੇ ਸੋਲਾਂ ਹਮਲੇ, ਸਤਾਰਾਂ ਹਮਲੇ ਕੀਤੇ ਤੇ ਲੁੱਟ ਕੇ ਲੈ ਗਿਆ ਪੂਰੇ ਭਾਰਤ ਨੂੰ। ਸੋਮਨਾਥ ਦਾ ਮੰਦਿਰ, ਉੱਥੋਂ ਦੀ ਮੂਰਤੀ, ਉੱਥੋਂ ਦੇ ਗੇਟ ਕਹਿੰਦੇ ਲਾਹ ਕੇ ਲੈ ਗਿਆ। ਪਰ ਦੇਖੋ ਤੁਸੀਂ ਕੀ ਹਾਲਾਤ ਨੇ ਹੁਣ ਜਿਹੜੇ ਲੁਟੇਰੇ ਦੇ ਘਰ ਦੇ ਨੇ। ਇਹ ਸਾਰਾ ਦੇਖੋ ਪੁਰਾਣਾ Ghazni ਹੈ, ਕੱਚੇ ਘਰ, ਕੱਚੀਆਂ ਕੰਧਾਂ ਤੇ ਇਹਨਾਂ ਦੇ ਵਿੱਚ ਵੱਸਦੇ ਇੱਥੋਂ ਦੇ ਲੋਕਲ ਲੋਕ। ਸਾਫ ਸੁਥਰੇ ਬਹੁਤ ਨੇ ਪਰ ਅੰਦਰੋਂ ਘਰ। ਇੱਧਰੋਂ ਵੀ ਤੁਹਾਨੂੰ ਦਿਖਾਉਣੇ ਆ। ਇਹ ਨਵਾਂ Ghazni ਹੈ ਇੱਧਰ। ਇਹ ਜਿਹੜੇ ਵਿੱਚ ਵਿੱਚ ਸੋਨੇ ਰੰਗੇ ਡੂਮ ਦਿਖ ਰਹੇ ਨੇ, ਇਹ ਸਾਰੀਆਂ ਮਸਜਿਦਾਂ ਨੇ ਇੱਥੋਂ ਦੀਆਂ। ਦੇਖੋ, ਇਹ ਵੀ ਗੁੰਬਦ ਮਸਜਿਦ ਹੈ ਤੇ ਇਹ ਵੀ ਗੁੰਬਦ ਜਿਹੜਾ ਹੈਗਾ ਮਸਜਿਦ ਹੈ। ਇਹ ਨਵਾਂ Ghazni ਹੈ ਸਾਰਾ, ਜਿਹਦੇ ਵਿੱਚ ਵੱਡੀਆਂ ਬਿਲਡਿੰਗਾਂ ਬਣੀਆਂ ਹੋਈਆਂ ਨੇ ਤੇ ਹੋਰ ਬਹੁਤ ਸਾਰਾ ਦੇਖਣ ਨੂੰ ਜਗ੍ਹਾ ਨੇ, ਜਿਹੜੇ ਬਾਜ਼ਾਰ ਨੇ ਇੱਥੇ। ਇਹ ਹੈ ਜੀ Ghazni ਦਾ ਕਿਲ੍ਹਾ, ਜਿੱਥੇ ਆਪਾਂ ਹੁਣ ਖੜ੍ਹੇ ਹਾਂ। ਤੇ ਇਹ Afghanistan ਦੇ ਲੋਕਾਂ ਦੀ ਖਾਸੀਅਤ ਹੈ, ਕਹਿੰਦੇ ਜਿਹੜੇ ਇੱਥੋਂ ਦੇ ਲੋਕਾਂ ਨੇ ਟੈਂਕ ਨੇਸਤੋ ਨਬੂਦ ਕੀਤੇ ਹੋਏ ਨੇ ਜਾਂ ਦੂਜੇ ਦੇਸ਼ ਦੇ ਜਿਹੜੇ ਹਥਿਆਰ ਨੇ, ਉਹ ਇਸ ਤਰ੍ਹਾਂ ਸੁੱਟ ਰੱਖੇ ਨੇ ਜਿਵੇਂ ਆਪਾਂ ਪੁਰਾਣੀ ਚੀਜ਼ ਸੁੱਟ ਦਿੰਦੇ ਕੋਈ। ਇਹ ਦੇਖੋ, ਇਹਨਾਂ ਨੇ ਕਿਲ੍ਹਾ ਉੱਪਰ ਪੂਰਾ ਟੈਂਕ ਸਾਂਭ ਕੇ ਰੱਖਿਆ ਹੋਇਆ ਹੈ। ਕਹਿੰਦੇ ਇੱਥੇ ਕਦੇ ਸੋਵੀਅਤ ਯੂਨੀਅਨ ਦੀ ਫੌਜ ਰਿਹਾ ਕਰਦੀ ਸੀ ਉੱਨੀਵੀਂ ਸਦੀ ਦੇ ਵਿੱਚ। ਮੌਸਮ ਹੈ ਜਿਹੜਾ ਅੱਜ ਪੂਰਾ ਬੱਦਲਵਾਈ ਦਾ ਬਣਿਆ ਹੋਇਆ, ਸਾਨੂੰ ਇੱਥੇ ਮੀਂਹ ਦੇ ਆਸਾਰ ਨੇ। ਦੇਖੋ ਵੀ ਕਿਰਪਾ ਹੁੰਦੀ ਆ ਪਰਮਾਤਮਾ ਦੀ ਕਿ ਨਹੀਂ, ਅਸੀਂ ਦੇਖ ਸਕਦੇ ਹਾਂ ਅੱਜ Ghazni. ਤੇ ਮੈਨੂੰ ਐਂ ਲੱਗਦਾ ਵੀ ਚਲੋ ਜਿੰਨਾ ਵੀ ਦੇਖਿਆ ਗਿਆ ਤੁਹਾਡੇ ਲਈ ਉਹ ਓਨਾ ਰਿਕਾਰਡ ਕਰਾਂਗੇ। ਇਹ ਦੇਖੋ ਜੀ ਇੱਥੋਂ ਦਾ ਨਜ਼ਾਰਾ। ਲਓ ਜੀ, ਆਪਾਂ ਟੈਂਕ ਦੇ ਨੇੜੇ ਤੇੜੇ ਜੇ ਪਹੁੰਚ ਗਏ ਤੇ ਹਾਲਾਤ ਦੇਖੋ ਤੁਸੀਂ ਇੱਥੋਂ ਦੇ। ਜਿਹੜੇ ਦੋ ਮੰਜ਼ਲੇ ਚਵਾਰੇ ਸੀ, ਸਾਰਿਆਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ, ਕੋਈ ਕੋਈ ਕੰਧ ਜਿਹੀ ਖੜ੍ਹੀ ਹੈ। ਤੇ ਇੱਧਰ ਬੱਚੇ ਨੇ ਜਿਹੜੇ ਇਹ ਟੈਂਕ 'ਤੇ ਖੇਡ ਰਹੇ ਨੇ ਇੱਥੇ। ਇਹ ਦੇਖੋ ਇੱਕ ਕਿਵੇਂ ਲਟਕਿਆ, ਨੇੜਿਓਂ ਜਾ ਕੇ ਦਿਖਾਉਣਾ ਤੁਹਾਨੂੰ। ਇਹ ਜਿਹੜਾ ਸੋਵੀਅਤ ਯੂਨੀਅਨ ਦਾ ਟੈਂਕ ਦੱਸਦੇ ਨੇ, ਕਹਿੰਦੇ ਇੱਥੇ ਸਾਂਭ ਕੇ ਰੱਖਿਆ ਹੋਇਆ ਇਹਨਾਂ ਨੇ। ਇਹ ਟੈਂਕ ਦੇ ਨੇੜਿਓਂ ਜਿਹੜੇ ਨੀਚੇ ਵਾਲਾ ਤੁਹਾਨੂੰ ਦਿਖਾਉਣੇ ਆਪਾਂ, ਪੂਰੇ ਦਾ ਪੂਰਾ ਸ਼ਹਿਰ ਹੈ, ਉਹ ਕੱਚਾ ਨੇੜੇ ਨੇੜੇ। ਦੂਰੋਂ ਜਿਹੜਾ ਸ਼ਹਿਰ ਆ ਉਹ ਪੱਕਾ ਹੋ ਚੁੱਕਿਆ ਤੇ ਇੱਥੇ ਪਰ ਕੱਚੇ ਘਰ ਨੇ, ਕੱਚੀਆਂ ਗਲੀਆਂ ਨੇ। ਤੇ ਦੇਖੋ ਤੁਸੀਂ, ਨੇੜਿਓਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ ਮੈਂ, ਜਿਹੜੇ ਘਰਾਂ ਦੇ ਹਾਲਾਤ ਨੇ ਉੱਪਰੋਂ ਦਿਖਾਈ ਦਿੰਦੇ ਨੇ। ਵੈਸੇ ਇੱਥੇ ਪਰਦੇ ਦੀ ਪ੍ਰਥਾ ਹੋਣ ਕਾਰਨ ਜਿਹੜੇ ਘਰਾਂ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਹੁੰਦੀ, ਤਾਂ ਕਰਕੇ ਅਸੀਂ ਤੁਹਾਨੂੰ ਘਰਾਂ ਦੇ ਵਿੱਚ ਇੱਕ ਦੋ ਦੇ ਵਿੱਚ ਹੀ ਲੈ ਕੇ ਗਏ ਹਾਂ। ਇਹ ਦੇਖੋ, ਇਹ ਨੇ ਜੀ ਘਰਾਂ ਦੇ ਹਾਲਾਤ ਇੱਥੋਂ ਦੇ, ਬਿਲਕੁਲ ਕੱਚੇ ਘਰ ਨੇ। ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਪੱਕੀ ਇੱਟ ਲਾਈ ਹੋਣੀ ਹੈ। ਕਿਸੇ ਕਿਸੇ ਦੇ ਵਾਸ਼ਰੂਮ ਵਗੈਰਾ ਨੇ ਜਿਹੜੇ ਉਹ ਪੱਕੇ ਬਣੇ ਹੋਏ ਨੇ, ਇਹ ਸਾਰੇ ਕੱਚੇ ਘਰ ਨੇ। ਇਹ ਦੇਖੋ, ਛੋਟੇ ਛੋਟੇ ਘਰ ਨੇ ਬਿਲਕੁਲ। ਇਹ ਟੈਂਕ ਤੇ ਖੇਡਦੇ ਸਾਨੂੰ ਬੱਚੇ ਮਿਲੇ ਨੇ। ਹੈਲੋ, ਨਾਮ ਨਾਮ क्या नाम है तुम्हारा?
Nazir Ahmad.
मजीर अहमद।
Nasira.
ਪੜ੍ਹਾਈ ਕਰਤੇ ਹੋ, ਪੜ੍ਹਤੇ ਹੋ? ਠੰਡ ਨਾਲ ਬਾਈ ਦੰਦ ਵੱਜ ਰਹੇ ਨੇ ਬੱਚਿਆਂ ਦੇ, ਦੇਖੋ ਤੁਸੀਂ, ਤੇ ਫਿਰ ਵੀ ਇੱਥੇ ਖੇਡ ਰਹੇ ਨੇ। ਮਦਰਸਾ ਜਾਤੇ ਹੋ? ਮਦਰਸਾ ਹੂੰ ਕਿਤਾਬ,
Yes. Yes.
you have a book, ਕਲਮ, ਕਿਤਾਬ।
Kalam.
ਓਕੇ ਬ్రో, ਠੀਕ ਹੈ। ਇਹ ਦੇਖੋ ਬਈ, ਇੰਜਨ ਵਗੈਰਾ ਵੀ ਇਹਨਾਂ ਨੇ ਵਿੱਚ ਹੀ ਸੈੱਟ ਰੱਖੇ ਨੇ ਇਹਦੇ। ਇਹ ਗੇਅਰ ਹੈ, ਉਹ ਇੰਜਨ ਹੈਗਾ। ਪਿਸਟਨ ਦੇਖੋ ਕਿਵੇਂ ਬਾਹਰ ਪਏ ਨੇ ਉਹਦੇ। ਗਿਣ ਕੇ ਦੱਸੋ ਵੀ ਕਿੰਨੇ ਪਿਸਟਨ ਨੇ ਇਹਦੇ ਵਿੱਚ। ਇਹ ਦੇਖੋ ਯਾਰ, ਪੁਰਾਣੇ ਘਰਾਂ 'ਚ ਹਨਾ ਚਿਮਨੀਆਂ ਵਗੈਰਾ ਵੀ ਹੁੰਦੀਆਂ ਸੀ। ਇਹ ਚਿਮਨੀਆਂ ਦੇਖੋ, ਇੱਥੋਂ ਸ਼ੁਰੂ ਹੋ ਕੇ ਇਹ ਉੱਪਰ ਤੱਕ ਜਾਂਦੀ ਹੈ। ਇਹ ਦੇਖੋ, ਇਹ ਸਾਰੀ ਉੱਪਰ ਤੱਕ ਲੰਘਦੀ ਹੈ। ਤੇ ਇੱਕ ਹਜ਼ਾਰ ਸਾਲ ਪਹਿਲਾਂ ਚਿਮਨੀਆਂ ਹੁੰਦੀਆਂ ਸੀ ਘਰਾਂ ਦੇ ਵਿੱਚ। ਤੇ ਬਹੁਤ ਸੋਹਣਾ ਇਹ ਜਿਹੜਾ ਭਵਨ ਕਲਾ ਦਾ ਨਮੂਨਾ ਹੈ। ਸ਼ਾਇਦ ਇੱਧਰ ਰਸੋਈਆਂ ਵਗੈਰਾ ਹੁੰਦੀਆਂ ਹੋਣਗੀਆਂ ਇਸ ਸਾਈਡ ਤੇ, ਪਹਿਲੀ ਸਾਈਡ ਆ ਗਈ ਇਹ। ਤੇ ਇੱਧਰ ਲਿਖਿਆ ਗਿਆ ਮੇਰੇ ਖਿਆਲ 'ਚ Ghazni ਲਿਖਿਆ ਗਿਆ, ਪਤਾ ਨਹੀਂ ਅੱਲਾ ਲਿਖਿਆ ਗਿਆ, ਭਾਈ ਉਰਦੂ ਪੜ੍ਹਨ ਵਾਲੇ ਜਾਣ ਸਕਦੇ ਨੇ ਵੀ ਕੀ ਲਿਖਿਆ ਗਿਆ। ਇਹ ਕਿਲ੍ਹਾ ਦੇਖਦੇ ਦੇਖਦੇ ਮੌਸਮ ਆ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਹੈ। ਇੱਥੇ ਆਲੇ ਦੁਆਲੇ ਜਿਹੜੀ ਹਨੇਰੀ ਧੂੜ ਭਰੀ ਜਿਹੜੀ ਹਵਾ ਹੈਗੀ ਉਹ ਚੱਲਣ ਲੱਗ ਗਈ। ਤੇ ਹੁਣ ਅਸੀਂ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਜਿਹੜਾ ਇੱਥੋਂ ਦਾ ਹੈਗਾ ਸੀਗਾ ਜੇਲ੍ਹ। ਜੇਲ੍ਹ ਦੇ ਵਿੱਚ ਚੱਲਾਂਗੇ ਤੇ ਉੱਪਰੋਂ ਆਪਾਂ ਨੀਚੇ ਚੱਲਦੇ ਹਾਂ। ਤੇ ਇਹ ਸੀ ਸਾਰਾ ਮਹਿਮੂਦ ਗਜ਼ਨਵੀ ਦਾ ਜਿਹੜਾ ਕਿਲ੍ਹਾ, ਤੇ ਆਪਾਂ ਫਿਰ ਰਹੇ ਹਾਂ Ghazni Afghanistan ਦੇ ਵਿੱਚ। ਹਨੇਰੀ ਹੈ ਜਿਹੜੀ ਸਾਡੇ ਵੱਲ ਵੱਧ ਰਹੀ ਹੈ, ਦੇਖੋ ਤੁਸੀਂ, ਬਹੁਤ ਜ਼ਿਆਦਾ ਧੂੜ ਹੀ ਧੂੜ ਕਰਤੀ ਇਹਨੇ ਸ਼ਹਿਰ ਦੇ ਵਿੱਚ। ਤੇ ਇੱਕ ਮਿੱਟੀ ਦਾ ਸ਼ਹਿਰ ਹੈ, ਦਰਖਤ ਦਰੁਖਤ ਇੱਥੇ ਘੱਟ ਨੇ ਆਲੇ ਦੁਆਲੇ ਪਹਾੜਾਂ ਤੇ, ਨਿਰੀ ਮਿੱਟੀ ਉਹ ਮਿੱਟੀ ਚੱਕ ਕੇ ਲਿਆਉਂਦੇ ਨੇ ਆਲੇ ਦੁਆਲਿਓਂ ਜਿਹੜੀ ਹਵਾ ਹੈ। ਤੇ ਜੇ ਮੀਂਹ ਮੂੰਹ ਪੈ ਗਿਆ ਫਿਰ ਤਾਂ ਹੋ ਜੂ ਸਾਫ਼ ਮੌਸਮ, ਨਹੀਂ ਤਾਂ ਮੈਨੂੰ ਐਂ ਲੱਗਦਾ ਵੀ ਬਹੁਤ ਗੰਦਾ ਮੌਸਮ ਹੋ ਗਿਆ ਯਾਰ।
ਇਹ ਜਗ੍ਹਾ ਨੂੰ ਪੁਰਾਣੇ ਜ਼ਮਾਨੇ ਦੀ ਕਹਿੰਦੇ ਜੇਲ੍ਹ ਦੱਸਦੇ ਨੇ। ਇੱਥੇ ਕਿਸੇ ਟਾਈਮ 'ਚ ਕੈਦੀ ਕੈਦ ਕਰਕੇ ਰੱਖੇ ਜਾਂਦੇ ਸੀਗੇ। ਤੇ ਅੰਦਰੋਂ ਦਿਖਾਉਣਾ ਤੁਹਾਨੂੰ ਥੋੜ੍ਹੀ ਜਿਹੀ ਵੀ ਅੰਦਰੋਂ ਕਿਸ ਤਰ੍ਹਾਂ ਦੀ ਹੈ ਇਹ। ਗੰਦ ਮੰਦ ਹੀ ਪਿਆ ਵੈਸੇ ਤਾਂ ਇੱਥੇ। ਇਹ ਦੇਖੋ ਜੀ, ਅੰਦਰੋਂ ਪੂਰੀ ਤੋੜ ਭੰਨ ਕੀਤੀ ਹੋਈ ਹੈ ਇਹਦੀ। ਇਹ ਹੈ ਜੇਲ੍ਹ। ਇਹ ਕੋਠੜੀਆਂ ਬਣੀਆਂ ਹੋਈਆਂ ਨੇ ਅੰਦਰ, ਕਿਤੇ ਕੋਈ ਸੱਪ ਸੁੱਪ ਹੀ ਨਾ ਆ ਜੇ, ਮੈਨੂੰ ਤਾਂ ਐਂ ਲੱਗਦਾ ਬਾਹਰ ਚੱਲੀਏ। ਇਹ ਹੈ ਜੀ ਜੇਲ੍ਹ। ਤੇ ਜੇਲ੍ਹ ਦੇ ਵਿੱਚ ਇੱਥੇ ਕੈਦੀ ਕੈਦ ਕਰਕੇ ਰੱਖੇ ਜਾਂਦੇ ਸੀ। ਤਕਰੀਬਨ ਚਾਰ ਫੁੱਟ ਤੋਂ ਜ਼ਿਆਦਾ ਚੌੜੀਆਂ ਕੰਧਾਂ ਨੇ ਇਹਦੀਆਂ। ਉੱਪਰ ਰੋਸ਼ਨਦਾਨ ਵਗੈਰਾ ਰੱਖੇ ਹੋਏ ਨੇ, ਡਾਟਾਂ ਲੱਗੀਆਂ ਹੋਈਆਂ ਨੇ ਇਹਦੇ। ਤੇ ਬਾਹਰ ਚੱਲਦੇ ਆਪਾਂ। ਬਾਹਰ ਜਿਹੜਾ ਹਨੇਰ ਤੂਫਾਨ ਇਹ ਆ ਚੁੱਕਿਆ, ਹੁਣ ਬਾਹਰ ਚੱਲਾਂਗੇ ਗੱਡੀ ਦੇ ਵਿੱਚ। ਲਓ ਜੀ, ਆਪਾਂ ਘੁੰਮ ਰਹੇ ਹਾਂ Ghazni, ਤੇ Ghazni ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਮਹਿਮੂਦ Ghazni ਦੀ ਜਿਹੜੀ ਕਬਰ ਸੀਗੀ। ਕਬਰ ਦੇ ਉੱਪਰ ਇਹ ਇਹਨਾਂ ਦੇ ਰਾਜ ਦੀ ਪੂਰੀ ਦੀ ਪੂਰੀ ਲਿਸਟ ਲਾਈ ਗਈ ਹੈ, ਜਿਹੜਾ ਇਹਨਾਂ ਨੇ ਦੋ ਸੌ ਉਨਤਾਲੀ ਸਾਲ ਰਾਜ ਕੀਤਾ। ਤੇ ਸੱਤਵੇਂ ਨੰਬਰ ਤੇ ਸੁਲਤਾਨ ਮਹਿਮੂਦ ਗਜ਼ਨਵੀ ਜਿਹਦਾ ਨਾਂ ਆਉਂਦਾ, ਇਹਨਾਂ ਨੇ ਨੌ ਸੌ ਸਤਾਨਵੇਂ ਤੋਂ ਲੈ ਕੇ ਇੱਕ ਹਜ਼ਾਰ ਤੀਹ ਤੱਕ ਰਾਜ ਕੀਤਾ। ਤੇ ਇਹ ਸਾਰਾ ਇਹਨਾਂ ਦਾ ਅੰਪਾਇਰ ਸੀ ਜਿਨ੍ਹਾਂ ਨੇ ਦੋ ਸੌ ਉਨਤਾਲੀ ਸਾਲ ਰਾਜ ਕੀਤਾ। ਤੇ ਇਹਦੇ ਵਿੱਚ ਲਗਭਗ ਚੌਵੀ ਜਿਹੜੇ ਇਹਨਾਂ ਦੇ ਰਾਜੇ ਹੋਏ ਨੇ, ਜਿਨ੍ਹਾਂ ਨੇ ਅਲੱਗ-ਅਲੱਗ ਸਾਲਾਂ ਦੇ ਵਿੱਚ ਰਾਜ ਕੀਤਾ ਤੇ ਲੋਕਾਂ 'ਤੇ ਸ਼ਾਸਨ ਕੀਤਾ ਹੈਗਾ। ਤੇ ਅੱਗੇ ਹੁਣ ਆਪਾਂ ਚੱਲਾਂਗੇ ਅੰਦਰ ਕਬਰ ਦੇ, ਇਹ ਸਾਰੀ ਦਿਖਾਵਾਂਗੇ ਤੁਹਾਨੂੰ। ਇੱਥੇ ਜੁੱਤੇ ਨੇ ਜਿਹੜੇ ਲਾਹ ਕੇ ਜਾਣੇ ਪੈਂਦੇ ਨੇ। ਇਹ ਹੈ ਜੀ ਮਹਿਮੂਦ ਗਜ਼ਨਵੀ ਦੀ ਕਬਰ। ਤੇ ਕਬਰ ਤੇ ਦੇਖੋ ਤੁਸੀਂ, ਇੱਕ ਪਾਸੇ ਪਰਦਾ ਕੀਤਾ ਗਿਆ, ਸ਼ਾਇਦ ਲੜਕੀਆਂ ਲਈ ਹੈ ਉਹ। ਤੇ ਇਸ ਤਰ੍ਹਾਂ ਦੀ ਕੁਛ ਕਬਰ ਹੈ ਇਹ, ਅੰਦਰੋਂ ਇਸ ਤਰ੍ਹਾਂ ਦਾ ਨਜ਼ਾਰਾ ਹੈ। ਤੇ ਚਹਿਲ ਪਹਿਲ ਇੱਥੇ ਹੁੰਦੀ ਰਹਿੰਦੀ ਹੈ, ਲੋਕ ਆਉਂਦੇ ਰਹਿੰਦੇ ਨੇ।
ਇਹ ਹੈ ਮਹਿਮੂਦ ਗਜਨਵੀ, ਜਿਹੜਾ ਲਗਭਗ ਪੰਦਰਾਂ ਸੌ ਸਾਲ ਪਹਿਲਾਂ ਹੋਇਆ, ਉਹਨਾਂ ਦੀ ਕਬਰ ਜੀ। ਇਹ ਦਰਵਾਜ਼ੇ 'ਤੇ ਬਹੁਤ ਕੰਟਰੋਵਰਸੀ ਹੈ, ਕਹਿੰਦੇ ਵੀ ਇਹ ਦਰਵਾਜ਼ਾ ਜਿਹੜਾ ਸੋਮਨਾਥ ਮੰਦਿਰ ਦਾ। ਅਤੇ ਇੱਥੇ ਗੱਲਬਾਤ ਚੱਲ ਰਹੀ ਇਹਨਾਂ ਨਾਲ ਵੀ ਇਹ ਸੋਮਨਾਥ ਮੰਦਿਰ ਦਾ ਦਰਵਾਜ਼ਾ ਜਾਂ ਫਿਰ ਹੋਰ ਹੈ। ਅਤੇ ਇੱਧਰ ਸਾਰੇ ਬੰਦੇ ਆਏ ਨੇ ਅਤੇ ਇਹ ਵਿਆਹ ਹੈ, ਇੱਥੇ ਵਿਆਹ ਦੀ ਬਰਾਤ ਆਈ ਹੈ। ਇਹਨਾਂ 'ਚੋਂ ਅਸੀਂ ਨੇ ਕੁਛ ਬੰਦੇ ਇੱਥੋਂ ਲਏ ਨੇ ਜਿਹੜੇ ਕਨਵਰਟ ਕਰ ਸਕਣ ਸਾਨੂੰ ਲੈਂਗੁਏਜ। ਅਤੇ ਇਹ ਦੱਸ ਰਹੇ ਨੇ, ਕਹਿੰਦੇ ਜਿਹੜੇ ਇਹ ਦਰਵਾਜ਼ੇ ਨੇ ਇਹ ਸੋਮਨਾਥ ਦੇ ਨਹੀਂ ਹੈਗੇ। ਅਤੇ ਇਹਦੇ ਬਾਰੇ ਲਿਖ ਕੇ ਵੀ ਲਾਇਆ, ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਹੋ।
ਸੋ ਇੱਥੇ ਨਾ ਹਿਸਟਰੀ ਦੇ ਵਿੱਚ ਵੀ ਲੱਗਿਆ ਹੋਇਆ
ਇਹ ਸਾਰਾ ਲਿਖ ਕੇ ਲਾਇਆ ਇਹਨਾਂ ਨੇ, ਤਿੰਨੇ ਲੈਂਗੁਏਜ।
ये बोल रहा है सोमनाथ का दरवाजा ये है।
ਠੀਕ ਹੈ ਜੀ।
ये इधर ये इधर रंग भी लिखा है।
ਇਹ ਜਿਹੜਾ ਸੋਮਨਾਥ ਦਾ ਦਰਵਾਜ਼ਾ ਸੀ ਉਹ ਇਹ ਹੈ। ਇਹ ਇਹਨਾਂ ਨੇ ਡਿਜ਼ਾਈਨ ਬਣਾ ਕੇ ਇਹਦਾ ਲਾਇਆ ਹੈਗਾ। ਅਤੇ ਪੁਰਾਣਾ ਦਰਵਾਜ਼ਾ ਕਹਿੰਦੇ ਵਾਪਸ ਇੰਡੀਆ ਜਾ ਚੁੱਕਿਆ, ਇਹ ਹੋਰ ਦਰਵਾਜ਼ਾ ਕੋਈ। ਸ਼ਾਇਦ ਮੈਨੂੰ ਇਹੀ ਗੱਲ ਹੈ ਨਾ ਇਹਨਾਂ 'ਚ ਵਧੀਆ ਲੱਗਦੀ ਹੈ ਵੀ ਰਿਸਰਚ ਵਰਕ 'ਤੇ ਪਹੁੰਚ ਜਾਂਦੇ ਨੇ ਬਾਈ ਹੋਰੀ। ਅਤੇ ਰਿਸਰਚ ਵਰਕ ਇਹਨਾਂ ਨੇ ਕੀ ਕੀਤਾ ਹੋਇਆ, ਪੀ ਐਚ ਡੀਆਂ ਤੱਕ ਪਹੁੰਚੇ ਹੋਏ ਨੇ ਬੰਦੇ।
ਹਾਂਜੀ।
ਅਤੇ ਸਾਰਾ ਕੁਝ ਖੋਜ ਖਬਰ ਲੈ ਕੇ ਫੇਰ ਹੀ ਗੱਲ ਕਰਦੇ ਨੇ, ਹਾਂ, ਫੇਰ ਬੋਲਣਾ।
ਫੇਰ ਬੋਲਣਾ ਹੈ।
ਇੱਥੋਂ ਦੇ ਲੋਕਲ ਜਿਹੜੇ ਐਵੀਡੈਂਸ ਨੇ ਉਹ ਵੀ ਅਸੀਂ ਨੇ ਲਏ ਨੇ। ਅਤੇ ਇੱਥੇ ਜਿਹੜੇ ਇਹ ਬਾਈ ਇੱਥੇ ਦੀ ਪਾਠ ਪੂਜਾ ਜਾਂ ਇੱਥੇ ਰਾਖੀ ਕਰਦੇ ਨੇ, ਉਹਨਾਂ ਦੀ ਵੀ ਇੱਕ ਗੱਲ ਅਸੀਂ ਨੇ ਰੱਖੀ ਹੈ। ਤੀਜਾ ਐਵੀਡੈਂਸ ਹੈ ਜਿਹੜਾ ਉਹ ਇੱਥੇ ਜਿਹੜੀ ਹਿਸਟਰੀ ਹੈ ਉਹ ਇਹਨਾਂ ਨੇ ਬਕਾਇਦਾ ਲਿਖ ਕੇ ਲਾਈ ਹੈ। ਅਤੇ ਪੁਰਾਣੇ ਗੇਟ ਦੀ ਕਹਿੰਦੇ ਅਸੀਂ ਨੇ ਫੋਟੋ ਵੀ ਲਾਈ ਹੈ ਇਹ। ਅਤੇ ਪੁਰਾਣਾ ਗੇਟ ਕੁਛ ਇਹੋ ਜਿਹਾ ਸੀਗਾ ਜਿਹੜਾ ਸੋਮਨਾਥ ਮੰਦਿਰ ਦਾ ਸੀ। ਅਤੇ ਇਹ ਦੇਖੋ ਤੁਸੀਂ, ਇਹਨੂੰ ਪੌਜ਼ ਕਰਕੇ ਤੁਸੀਂ ਦੇਖ ਸਕਦੇ ਹੋ। ਅਤੇ ਕੁਛ ਧੁੰਦਲਾ ਜਿਹਾ ਪਿਆ ਖੜ੍ਹਾ ਮੂਹਰਲਾ ਸੀਸਾ ਸੀ ਜਿਹੜਾ ਇਹਦਾ, ਤਾਂ ਕਰਕੇ ਇਹ ਦਿਖਾਈ ਨਹੀਂ ਦਿੰਦਾ ਹੈਗਾ। ਇਹ ਸਾਰੀ ਹਿਸਟਰੀ ਹੈ ਇੱਥੋਂ ਦੀ, ਤੁਸੀਂ ਇਹਨੂੰ ਪੜ੍ਹ ਸਕਦੇ ਹੋ। ਅਤੇ ਇਹ ਜਿਹੜਾ ਦਰਵਾਜ਼ਿਆਂ ਦਾ ਬੜਾ ਘਚੋਲਾ ਸੀ ਹੈ ਨਾ ਵੀ ਇੱਥੇ ਲੱਗੇ ਹੋਏ ਨੇ। ਮੈਨੂੰ ਇਹ ਲੱਗਦਾ ਵੀ ਜਿਹੜੀ ਸਿੱਖ ਹਿਸਟਰੀ ਆ ਉਹਦੇ ਵਿੱਚ ਵੀ ਲਿਖਿਆ ਹੋਇਆ ਅਤੇ ਵੀ ਜਿਹੜਾ ਉਹ ਦਰਵਾਜ਼ਾ ਉਹ ਹਰਿਮੰਦਰ ਸਾਹਿਬ 'ਤੇ ਲੱਗਿਆ ਹੋਇਆ। ਅਤੇ ਅੱਗੇ ਆਪਾਂ ਦਿਖਾਉਣਾ ਤੁਹਾਨੂੰ ਇਹ ਬਾਹਰ ਦਾ ਨਜ਼ਾਰਾ, ਇਹ ਦੇਖੋ ਸਾਰਾ ਜੀ। ਇਹ ਮਕਬਰੇ ਦੇ ਨਾਲ ਹੀ ਇੱਕ ਹੋਰ ਜਗ੍ਹਾ ਬਣੀ ਹੋਈ ਹੈ। ਇਹ ਮਕਬਰਾ ਜਿਹੜਾ ਤਕਰੀਬਨ ਇੱਕ ਹਜ਼ਾਰ ਤੋਂ ਵੀ ਵੱਧ ਸਾਲ ਪੁਰਾਣਾ ਹੈ। ਡੋਮ ਬਣੇ ਹੋਏ ਨੇ ਆਲੇ ਦੁਆਲੇ, ਦੇਖੋ ਤੁਸੀਂ ਇੱਥੋਂ ਦੀ ਪੁਰਾਣੀ ਜਿਹੜੀ ਸ਼ੈਲੀ ਆ ਉਹ ਪੂਰੀ ਉਹ ਰੱਖੀ ਗਈ ਹੈ। ਇਹ ਸਾਰੀ ਜਗ੍ਹਾ ਬਣੀ ਹੋਈ ਹੈ ਇੱਧਰ। ਇਹ ਮਕਬਰੇ ਦਾ ਜਿਹੜਾ ਪਹਿਲੇ ਪਾਸੇ ਇੱਕ ਗੇਟ ਹੈ। ਗੇਟ ਦੇਖੋ ਤੁਸੀਂ ਕਿੰਨੇ ਪੁਰਾਣੇ ਗੇਟ ਇੱਥੇ ਲਾ ਕੇ ਰੱਖੇ ਗਏ ਨੇ। ਬਹੁਤ ਭਾਰੀ ਗੇਟ ਨੇ ਇਹ ਲੱਕੜ ਦੇ, ਤੇ ਦੇਹਲੀਆਂ ਦੂਲੀਆਂ ਉਹੀ ਪੁਰਾਣੀਆਂ।
ਜਿਵੇਂ ਆਪਣੇ
ਇੱਧਰ ਕਹਿੰਦੇ ਪਾਣੀ ਦਾ ਪ੍ਰਬੰਧ ਸੀ ਜਿਹੜਾ ਉਹ ਆਉਂਦਾ ਸੀਗਾ। ਇਹ ਪੁਰਾਣਾ ਪਿੰਡ ਹੈ। ਇਹ ਹਮਾਮ ਬਣਿਆ ਹੋਇਆ ਕਹਿੰਦੇ ਇੱਧਰ, ਸ਼ਾਹੀ ਹਮਾਮ ਕਿਹਾ ਜਾਂਦਾ ਸੀ ਕਿਸੇ ਸਮਿਆਂ ਦੇ ਵਿੱਚ। ਇਸ ਥਾਂ ਤੇ ਲੋਕ ਇਸ਼ਨਾਨ ਕਰਨ ਦੇ ਲਈ ਆਉਂਦੇ ਸੀਗੇ। ਇਹ ਪੁਰਾਣਾ ਹਮਾਮ ਹੈ। ਇੱਧਰੋਂ ਵੀ ਦਿਖਾਉਣਾ ਤੁਹਾਨੂੰ। ਇਹ ਦੇਖੋ, ਬਹੁਤ ਪੁਰਾਣੀ ਬਿਲਡਿੰਗ ਹੈ ਯਾਰ। ਤੇ ਇੱਥੇ ਤਾਂ ਮੇਰੇ ਖਿਆਲ ਦੇ ਵਿੱਚ ਕਈ ਸਦੀਆਂ ਪੁਰਾਣੀਆਂ ਇੱਟਾਂ ਲੱਗੀਆਂ ਹੋਈਆਂ ਨੇ। ਤੇ ਇਹ ਕੁਛ ਸੰਗੇ ਮਰਮਰ ਦੇ ਵਿੱਚ ਬਣਾਇਆ ਗਿਆ ਮੂੰਹ ਜਿਹਾ। ਦੇਖੋ ਤੁਸੀਂ, ਫਿਸ਼ ਦਾ ਮੂੰਹ ਲੱਗਦਾ ਮੈਨੂੰ ਤਾਂ ਇਹ। ਲਓ ਜੀ, ਆਪਾਂ ਖੜੇ ਹਾਂ Ghazni ਦੇ ਵਿੱਚ। Ghazni ਦੇ ਵਿੱਚ ਕਹਿੰਦੇ ਇਹ ਇੱਕ ਟੂਰਿਸਟ ਅਟਰੈਕਸ਼ਨ ਹੈਗੀ ਤੇ ਜਿੱਥੇ ਬਹੁਤ ਸਾਰੇ ਲੋਕ ਆ ਕੇ ਜਾਂਦੇ ਨੇ। ਇਹ ਹੈਗੀ ਹੈ ਮੀਨਾਰ। ਮੀਨਾਰ ਦੇ ਉੱਪਰ ਦੇਖੋ ਤੁਸੀਂ, ਬਹੁਤ ਸੋਹਣੀ ਜਿਹੜੀ ਕਲਾਕਾਰੀ ਕੀਤੀ ਗਈ ਹੈ। ਇਹ ਤੁਹਾਨੂੰ ਨੇੜਿਓਂ ਦਿਖਾਉਣਾ ਮੈਂ। ਉੱਪਰ ਕੁਰਾਨ ਦੀਆਂ ਆਇਤਾਂ ਲਿਖੀਆਂ ਗਈਆਂ ਨੇ ਇਹਦੇ। ਇਹ ਸਾਰੀਆਂ ਕੁਰਾਨ ਦੀਆਂ ਆਇਤਾਂ ਨੇ। ਤੇ ਵਿਚਾਲੇ ਦੇਖੋ ਤੁਸੀਂ, ਲੱਕੜ ਪਾਈ ਗਈ ਹੈ ਵੀ ਇਹ ਜਿਹੜਾ ਕਿਸੇ ਭੁਚਾਲ ਦੇ ਵਿੱਚ ਬਚੀ ਰਹੇ। ਇਹ ਸਾਰਾ ਕੰਮ ਇਹਦੇ ਤੇ ਕੀਤਾ ਹੋਇਆ ਹੈ। ਇੱਕ ਜਿਹੜੀਆਂ ਛੋਟੀਆਂ ਛੋਟੀਆਂ ਇੱਟਾਂ ਹੁੰਦੀਆਂ ਨੇ ਉਹਨਾਂ ਨੂੰ ਘੜ ਕੇ। ਇਹ ਮੀਨਾਰ ਬਣੀ ਹੋਈ ਹੈ। ਇੱਕ ਮੀਨਾਰ ਇੱਥੇ ਹੋਰ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ Ghazni ਸ਼ਹਿਰ ਦੇ ਵਿੱਚ। ਮੁਹੰਮਦ ਗਜ਼ਨਵੀ ਦੀ ਜਿਹੜੀ ਯਾਦ ਦੇ ਵਿੱਚ ਇਹ ਮਨਾਰਾਂ ਬਣਾਈਆਂ ਗਈਆਂ ਨੇ। ਇਹ ਮਨਾਰਾਂ ਦੇ ਉੱਪਰ ਕੁਰਾਨ ਦੀਆਂ ਆਇਤਾਂ ਲਿਖੀਆਂ ਹੋਈਆਂ ਨੇ। ਇਹ ਦੂਜੀ ਮਨਾਰ ਹੈ। ਪਹਿਲੀ ਮਨਾਰ ਆਪਾਂ ਉਹ ਸਾਹਮਣੇ ਦੇਖ ਕੇ ਆਏ ਹਾਂ। ਇੱਥੋਂ ਤਕਰੀਬਨ ਅੱਧਾ ਕਿਲੋਮੀਟਰ ਹੋਣੀ ਆ। ਆਲੇ ਦੁਆਲੇ ਪੂਰਾ ਖੁੱਲ੍ਹਾ ਮੈਦਾਨ ਹੈ ਤੇ ਇੱਥੇ ਖੁਦਾਈ ਦੀ ਮਨਾਹੀ ਹੈ ਕਹਿੰਦੇ। ਜਾਂ ਤਾਂ ਇੱਥੇ ਬੱਚੇ ਕ੍ਰਿਕਟ ਖੇਡਦੇ ਨੇ ਜਾਂ ਡੰਗਰ ਪਸ਼ੂ ਚਾਰਿਆ ਜਾਂਦਾ, ਜਾਂ ਫਿਰ ਇੱਥੇ ਟਾਈਮ ਪਾਸ ਕਰਨ ਵਾਲੇ ਬੰਦੇ ਆ ਜਾਂਦੇ ਨੇ, ਜਿਨ੍ਹਾਂ ਨੇ ਬੈਠ ਕੇ ਇਹਨਾਂ ਨੂੰ ਨਿਹਾਰਨਾ ਹੈ। ਇਹ ਜਿਹੜੀਆਂ ਬਣੀਆਂ ਹੋਈਆਂ ਮੀਨਾਰਾਂ ਨੇ ਉੱਚੀਆਂ ਉੱਚੀਆਂ, ਕੁਛ ਇਹੋ ਜਿਹਾ ਮਾਹੌਲ ਹੈ। ਤੇ ਬਾਈ ਸਾਨੂੰ ਪੁੱਛ ਕੇ ਗਿਆ, ਕਹਿੰਦਾ ਕੌਣ ਹੋ ਤੁਸੀਂ? ਅਸੀਂ ਇਹਨੂੰ ਦੱਸਿਆ ਵੀ ਚੱਕਰ ਤੇ ਆਏ ਹਾਂ ਅਸੀਂ। ਤਾਲਿਬਾਨ ਵਾਲੇ ਨੇ ਸਾਰੇ ਜਿਹੜੇ ਬੈਠੇ ਨੇ ਤੇ ਜਗ੍ਹਾ ਜਗ੍ਹਾ ਤਾਲਿਬਾਨ ਮਿਲਦੀ ਹੈ, ਪਰ ਕੋਈ ਚੱਕਰ ਨਹੀਂ ਹੈਗਾ ਨਾ, ਸੇਫ ਹੈ ਕੰਮ।
ਇਹ ਸੀ ਮੁਹੰਮਦ ਗਜ਼ਨਵੀ ਦਾ ਸ਼ਹਿਰ Ghazni. ਤੇ ਮਿਲਦੇ ਹਾਂ ਇੱਕ ਨਵੀਂ ਜਗ੍ਹਾ ਤੇ ਨਵੇਂ ਬਲੌਗ 'ਚ। ਧੰਨਵਾਦ।